ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਸੌ ਸਾਲ ਤੋਂ ਵੱਧ ਉਮਰ ਦੇ ਵੋਟਰਾਂ ਦੀ ਹੋਏਗੀ ਤਸਦੀਕ, ਜਾਂਚ ਦੇ ਹੁਕਮ ਦਿੱਤੇ। ਪੰਜ ਹਜ਼ਾਰ ਨੌ ਸੌ ਸਤਾਰਾਂ ਵੋਟਰਾਂ ਦੇ ਘਰਾਂ ਜਾ ਕੇ ਕੀਤੀ ਜਾਏਗੀ ਜਾਂਚ। ਸੁਖਬੀਰ ਬਾਦਲ ਨੇ ਆਖਿਆ, ਦੋ ਦਿਨਾਂ ਤੱਕ ਕੋਰ ਕਮੇਟੀ ਤੈਅ ਕਰੇਗੀ ਉਮੀਦਵਾਰ। ਪ੍ਰੋਫੈਸਰ ਸਾਧੂ ਸਿੰਘ ਨੇ ਆਖਿਆ, ਟਕਸਾਲੀ ਅਕਾਲੀਆਂ ਦਾ ਕੋਈ ਵਜੂਦ ਨਹੀਂ। ਖੈਰਾ ਨੂੰ ਚੋਣ ਕਮਿਸ਼ਨ ਨੇ ਨੋਟਿਸ ਦਿੱਤਾ। ਨਵੀਂ ਪਾਰਟੀ ਬਣਾਉਣ ਦਾ ਸਬੰਧ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਆਖਿਆ, ਨੂੰਹ ਪੁੱਤ ਦੀ ਉਮੀਦਵਾਰੀ ਬਾਰੇ ਉਹਨਾਂ ਨੂੰ ਨਹੀਂ ਪਤਾ। ਸਵਾਲ ਸੀ, ਸੁਖਬੀਰ ਬਾਦਲ ਅਤੇ ਹਰਸਿਮਰਤ ਕਿੱਥੋਂ ਚੋਣ ਲੜਨਗੇ? ਰੋਹਤਕ ਵਿੱਚ ਮੋਤੀਆਬਿੰਦ ਦੇ ਆਪਰੇਸ਼ਨ ਤੋਂ ਬਾਅਦ ਅਠੱਤੀ ਮਰੀਜ਼ਾਂ ਦੀ ਅੱਖਾਂ ਦੀ ਰੌਸ਼ਨੀ ਗਈ। ਔਰੰਗਾਬਾਦ ਵਿੱਚ ਟਿਕਟ ਨਾ ਮਿਲਣ ਤੇ ਵਿਧਾਇਕ ਨੇ ਦਫ਼ਤਰ ਵਿੱਚੋਂ ਤਿੰਨ ਸੌ ਕੁਰਸੀਆਂ ਚੁਕਵਾ ਲਈਆਂ। ਹੁਣ ਖਬਰਾਂ ਦੀ ਵਿਸਥਾਰ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਬੇਅਦਬੀ ਤੇ ਗੋਲੀ ਕਾਂਡ ਦੀ ਪੜਤਾਲ ਲਈ ਵਿਸ਼ੇਸ਼ ਜਾਂਚ ਟੀਮ ਵੱਲੋਂ ਪਹਿਲਾਂ ਬਹਿਬਲ ਕਲਾਂ ਤੇ ਫਿਰ ਕੋਟਕਪੂਰਾ ਗੋਲੀਕਾਂਡ ਵਿੱਚ ਗ੍ਰਿਫਤਾਰ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਨੂੰ ਸੱਤ ਦਿਨਾਂ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਗੋਲੀਕਾਂਡ ਵਿੱਚ ਮਾਰੇ ਗਏ ਵਿਅਕਤੀਆਂ ਦੇ ਪਰਿਵਾਰਾਂ ਨੇ SIT ਦੇ ਕਾਰਗੁਜ਼ਾਰੀ ਤੇ ਨਾਖੁਸ਼ੀ ਪ੍ਰਗਟ ਕੀਤੀ। ਕ੍ਰਿਸ਼ਨ ਭਗਵਾਨ ਸਿੰਘ ਦੇ ਪੁੱਤਰ ਸੁਖਰਾਜ ਸਿੰਘ ਨੇ ਆਖਿਆ ਕਿ SIT ਹੁਣ ਮਾਮਲੇ ਨੂੰ ਲਟਕਾ ਰਹੀ ਹੈ। ਉਹਨਾਂ ਆਖਿਆ ਕਿ ਸਾਬਕਾ ਵਿਧਾਇਕ ਮੰਤਾਰ ਬਰਾੜ ਨੂੰ ਗ੍ਰਿਫਤਾਰ ਨਹੀਂ ਕੀਤਾ ਤੇ ਨਾ ਹੀ ਕੋਈ ਹੋਰ ਅੱਗੇ ਕਾਰਵਾਈ ਕੀਤੀ ਹੈ। ਮਾਮਲੇ ਵਿੱਚ ਨਾਮਜ਼ਦ ਪੁਲਿਸ ਅਧਿਕਾਰੀਆਂ ਦੀਆਂ ਜ਼ਮਾਨਤਾਂ ਹੋ ਰਹੀਆਂ। ਉਹਨਾਂ ਆਖਿਆ ਕਿ ਇਸ ਤੋਂ ਇਨਸਾਫ ਦੀ ਉਮੀਦ ਘਟ ਰਹੀ ਹੈ। ਦੋ ਦਿਨਾਂ ਦੇ ਪੁਲਿਸ ਰਿਮਾਂਡ ਖਤਮ ਹੋਣ ਤੇ SIT ਨੂੰ ਚਰਨਜੀਤ ਸ਼ਰਮਾ ਅਦਾਲਤ ਵਿੱਚ ਪੇਸ਼ ਕੀਤਾ। ਅਦਾਲਤ ਨੇ ਉਸ ਨੂੰ ਤਿੰਨ ਅਪ੍ਰੈਲ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ। ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਬਾਰੇ ਜਾਣਕਾਰੀ ਨਹੀਂ ਕਿ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਨੂੰਹ ਹਰਸਿਮਰਤ ਕੌਰ ਬਾਦਲ ਕਿੱਥੋਂ ਚੋਣ ਲੜਨਗੇ। ਕੱਲ੍ਹ ਜਦੋਂ ਜ਼ਿਲ੍ਹਾ ਮੁਕਤਸਰ ਦੇ ਹਲਕਾ ਮਲੋਟ ਵਿੱਚ ਉਹਨਾਂ ਤੋਂ ਪੁੱਛਿਆ ਗਿਆ ਕਿ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅਤੇ Shromni Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਠਿੰਡਾ ਤੇ ਫਿਰੋਜ਼ਪੁਰ ਤੋਂ ਚੋਣ ਲੜਨ ਦੀ ਚਰਚਾ ਹੈ, ਤਾਂ ਇਸ ਮੌਕੇ ਉਹਨਾਂ ਅਣਜਾਣਤਾ ਜ਼ਾਹਰ ਕੀਤੀ। ਉਹਨਾਂ ਦੇ ਨਾਲ ਖੜੇ ਆਗੂ ਵੀ ਮੁਸ਼ਕਰੀਆਂ ਹੱਸ ਪਏ। ਉਧਰ Shromni Akali dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਆਖਿਆ ਕਿ ਪਾਰਟੀ ਦੀ ਕੋਰ ਕਮੇਟੀ ਤੈਅ ਕਰੇਗੀ ਕਿ ਕੌਣ ਕਿੱਥੋਂ ਉਮੀਦਵਾਰ ਹੋਏਗਾ। ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੂੰ ਉਹਨਾਂ ਆਖਿਆ ਕਿ ਮੁੱਖ ਮੰਤਰੀ capt. amrinder singh ਵਾਂਗ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਚੋਣਾਂ ਜਿੱਤਣ ਦੀ ਉਹਨਾਂ ਦੀ ਕੋਸ਼ਿਸ਼ ਕਾਮਯਾਬ ਨਹੀਂ ਹੋਏਗੀ। ਉਹਨਾਂ ਆਖਿਆ ਕਿ ਉਹਨਾਂ ਦਾ ਨਾਮ ਫਿਰੋਜ਼ਪੁਰ ਲਈ ਉਮੀਦਵਾਰ ਵਜੋਂ ਸਿਰਫ ਚਰਚਾ ਵਿੱਚ ਹੈ। ਜੇ ਪਾਰਟੀ ਉਹਨਾਂ ਨੂੰ ਚੋਣ ਲੜਾਉਣ ਲਈ ਮੈਦਾਨ ਵਿੱਚ ਉਤਾਰੇਗੀ ਤਾਂ ਉਹ ਵੀ ਜ਼ਰੂਰ ਚੋਣਾਂ ਲੜਨਗੇ। Shromni Akali dal ਟਕਸਾਲੀ ਨੂੰ ਇੱਕ ਜਾਅਲੀ ਪਾਰਟੀ ਦੱਸਦਿਆਂ ਉਹਨਾਂ ਆਖਿਆ ਕਿ ਉਹਨਾਂ ਨੂੰ ਡਰ ਹੈ ਕਿ ਉਹਨਾਂ ਦੇ ਉਮੀਦਵਾਰ ਮੈਦਾਨ ਛੱਡ ਕੇ ਨਾ ਭੱਜ ਜਾਣ।
ਉਹਨਾਂ ਆਖਿਆ ਕਿ ਸੁਖਪਾਲ ਖਹਿਰਾ ਆਪਣੀ ਪਾਰਟੀ ਦੇ ਉਮੀਦਵਾਰਾਂ ਦਾ ਐਲਾਨ ਕਰਨ, ਉਹਨਾਂ ਦੀਆਂ ਸ਼ੁਭ ਕਾਮਨਾਵਾਂ ਖਹਿਰਾ ਦੇ ਨਾਲ ਨੇ। ਉਹਨਾਂ ਆਖਿਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਮਿਲ ਕੇ ਅਕਾਲੀ ਭਾਜਪਾ ਗੱਠਜੋੜ ਨੂੰ ਹਰਾਉਣ ਦਾ ਯਤਨ ਕਰ ਰਹੀ ਹੈ, ਜਿਸ ਵਿੱਚ ਉਹ ਕਿਸੇ ਵੀ ਤਰ੍ਹਾਂ ਕਾਮਯਾਬ ਨਹੀਂ ਹੋਣਗੇ। ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਚੱਲ ਰਹੀਆਂ ਗੱਠਜੋੜ ਦੀਆਂ ਕੋਸ਼ਿਸ਼ਾਂ ਦੇ ਵਿਰੋਧ ਵਿੱਚ ਨਿੱਤਰ ਆਇਆ ਹੈ। ਸਾਬਕਾ ਮੰਤਰੀ ਹਰਮੇਲ ਸਿੰਘ ਟੌਹੜਾ ਨੇ ਸਪਸ਼ਟ ਕੀਤਾ ਕਿ ਜੇਕਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਸਮਝੌਤਾ ਹੁੰਦਾ ਹੈ ਤਾਂ ਉਹ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦੇਣਗੇ। ਟੌਹੜਾ ਪਰਿਵਾਰ ਦੀ ਇਸ ਚੇਤਾਵਨੀ ਤੋਂ ਬਾਅਦ ਆਮ ਆਦਮੀ ਪਾਰਟੀ ਵਿੱਚ ਨਵੀਂ ਚਰਚਾ ਛਿੜ ਗਈ। ਹਰਮੇਲ ਸਿੰਘ ਟੌਹੜਾ ਨੇ ਦੋਸ਼ ਲਾਇਆ ਕਿ ਜਿਸ ਪਾਰਟੀ ਦੇ ਸਿੱਖਾਂ ਦੇ ਖੂਨ ਨਾਲ ਹੱਥ ਰੰਗੇ ਹੋਣ, ਉਸ ਨਾਲ ਹੱਥ ਮਿਲਾਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਆਮ ਆਦਮੀ ਪਾਰਟੀ ਦੇ ਸੂਬਾ ਮੀਤ ਪ੍ਰਧਾਨ ਡਾਕਟਰ ਬਲਵੀਰ ਸਿੰਘ ਦਾ ਕਹਿਣਾ ਹੈ ਕਿ ਟੌਹੜਾ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਗਈ। ਚੰਗਾ ਹੁੰਦਾ ਜੇਕਰ ਟੌਹੜਾ ਪਰਿਵਾਰ ਆਪਣੇ ਵਿਚਾਰ ਪਹਿਲਾਂ ਪਾਰਟੀ ਨਾਲ ਸਾਂਝੇ ਕਰਦਾ। ਸਾਲ ਉੱਨੀ ਸੌ ਸਤਾਨਵੇਂ ਵਿੱਚ ਅਕਾਲੀ ਦਲ ਵਿੱਚ ਰਹਿੰਦਿਆਂ capt. amrinder singh ਵੱਲੋਂ ਟਿਕਟ ਦੀ ਮੰਗ ਕੀਤੀ ਗਈ ਸੀ, ਪਰ ਉਸ ਵੇਲੇ ਅਕਾਲੀ ਦਲ ਨੇ ਕੈਪਟਨ ਦੀ ਥਾਂ ਗੁਰਚਰਨ ਸਿੰਘ ਟੌਹੜਾ ਨੂੰ ਡਕਾਲਾ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਸੀ, ਜਿੱਥੇ ਉਹਨਾਂ ਜਿੱਤ ਵੀ ਹਾਸਲ ਕੀਤੀ ਸੀ। ਫਰੀਦਕੋਟ ਤੋਂ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਸਾਧੂ ਸਿੰਘ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਉਧਰ ਪੰਜਾਬ ਏਕਤਾ ਪਾਰਟੀ ਨੇ ਵਿਧਾਇਕ ਮਾਸਟਰ ਬਲਦੇਵ ਸਿੰਘ ਨੂੰ ਉਮੀਦਵਾਰ ਐਲਾਨਿਆ ਹੈ। ਪ੍ਰੋਫੈਸਰ ਸਾਧੂ ਸਿੰਘ ਦਾ ਕਹਿਣਾ ਹੈ ਕਿ ਟਕਸਾਲੀ ਅਕਾਲੀਆਂ ਦਾ ਕੋਈ ਵਜੂਦ ਨਹੀਂ। ਉਹਨਾਂ ਆਖਿਆ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਦੇ ਕੋਟੇ ਵਿੱਚ ਭੇਜੀ ਗਈ ਪੱਚੀ ਕਰੋੜ ਦੀ ਗ੍ਰਾਂਟ ਵਿੱਚੋਂ ਸਾਢੇ ਬਾਈ ਕਰੋੜ ਰੁਪਏ ਦੇ ਕਰੀਬ ਲੋਕ ਸਭਾ ਹਲਕਾ ਫਰੀਦਕੋਟ ਤੇ ਵਿਕਾਸ ਕਾਰਜਾਂ ਵਿੱਚ ਲੱਗ ਚੁੱਕੇ ਨੇ। ਗ੍ਰਾਂਟ ਦਾ ਨੱਬੇ ਫੀਸਦੀ ਹਿੱਸਾ ਪੇਂਡੂ ਏਰੀਏ ਦੇ ਵਿਕਾਸ ਕੰਮਾਂ ਵਿੱਚ ਲੱਗਿਆ ਹੈ। ਪੰਜਾਬ ਏਕਤਾ ਪਾਰਟੀ ਵੱਲੋਂ ਪੱਚੀ ਮਾਰਚ ਨੂੰ ਮਾਨਸਾ ਜ਼ਿਲ੍ਹੇ ਵਿੱਚ ਕੀਤੇ ਗਏ ਰੋਡ ਸ਼ੋਅ ਦੌਰਾਨ ਚੋਣ ਜ਼ਾਬਤੇ ਦੀ ਉਲੰਘਣਾ ਦੀ ਸ਼ਿਕਾਇਤ ਚੋਣ ਕਮਿਸ਼ਨ ਨੂੰ ਕੀਤੇ ਜਾਣ ਤੇ ਸੁਖਪਾਲ ਖਹਿਰਾ ਨੂੰ ਦੋ ਵੱਖ-ਵੱਖ ਨੋਟਿਸ ਮਿਲੇ ਨੇ। ਪੱਚੀ ਮਾਰਚ ਨੂੰ ਪੰਜਾਬ ਏਕਤਾ ਪਾਰਟੀ ਵੱਲੋਂ ਜ਼ਿਲ੍ਹੇ ਦੇ ਪਿੰਡ ਢੈਪਈ ਤੋਂ ਮਾਨਸਾ ਤੱਕ ਰੋਡ ਸ਼ੋਅ ਕੀਤਾ ਗਿਆ ਸੀ। ਮਾਨਸਾ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਬੋਰਡ ਬੈਨਰਾਂ ਦੀਆਂ ਫੋਟੋ ਖਿੱਚ ਕੇ ਚੋਣ ਕਮਿਸ਼ਨ ਨੂੰ ਭੇਜੀਆਂ। ਸ਼ਿਕਾਇਤ ਮਿਲਣ ਤੇ ਤੀਹ ਮਿੰਟਾਂ ਅੰਦਰ ਕਾਰਵਾਈ ਅਮਲ ਵਿੱਚ ਲਿਆਉਂਦਿਆਂ ਮਾਨਸਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਹ ਬੋਰਡ ਤੇ ਬੈਨਰ ਹਟਾ ਦਿੱਤੇ। ਚੋਣ ਕਮਿਸ਼ਨ ਵੱਲੋਂ ਬਣਾਈ ਗਈ ਸੀਵਿਜਲ ਐਪਲੀਕੇਸ਼ਨ ਦੇਸ਼ ਵਾਸੀਆਂ ਨੂੰ ਇੱਕ ਵੱਡੇ ਅਧਿਕਾਰ ਦੇ ਤੌਰ ਤੇ ਭਾਰਤੀ ਚੋਣ ਕਮਿਸ਼ਨ ਵੱਲੋਂ ਮੁਹੱਈਆ ਕਰਵਾਈ ਗਈ ਐਪਲੀਕੇਸ਼ਨ ਹੈ, ਜਿਸ ਵਿੱਚ ਵੋਟਾਂ ਲਈ ਪੈਸੇ ਦੀ ਵੰਡ, ਤੋਹਫੇ ਅਤੇ ਕੂਪਨਾਂ ਦੀ ਵੰਡ, ਸ਼ਰਾਬ ਦੀ ਵੰਡ, ਬਿਨਾਂ ਲੋੜੀਂਦੀ ਪ੍ਰਵਾਨਗੀ ਪੋਸਟਰ ਬੈਨਰ ਲਾਉਣੇ, ਹਥਿਆਰਾਂ ਦਾ ਪ੍ਰਦਰਸ਼ਨ ਕਰਨਾ, ਕਿਸੇ ਤਰੀਕੇ ਨਾਲ ਡਰਾਉਣ ਬਾਰੇ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਚੋਣ ਪ੍ਰਚਾਰ ਕਰਨਾ, ਜਾਤੀ ਆਧਾਰਿਤ ਭਾਸ਼ਣ ਜਾਂ ਸੰਦੇਸ਼ ਭੇਜਣ ਬਾਰੇ ਨਿਸ਼ਚਿਤ ਸਮੇਂ ਤੋਂ ਬਾਅਦ ਲਾਊਡ ਸਪੀਕਰ ਚਲਾਉਣ ਸੰਬੰਧੀ ਅਤੇ ਅਜਿਹੇ ਹੋਰ ਚੋਣ ਨਿਯਮਾਂ ਦੀ ਉਲੰਘਣਾ ਸੰਬੰਧੀ ਕੋਈ ਵੀ ਨਾਗਰਿਕ ਫੋਟੋ ਜਾਂ ਵੀਡੀਓ ਅਪਲੋਡ ਕਰਕੇ ਭਾਰਤੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰ ਸਕਦਾ ਹੈ। ਇਹ ਐਪਲੀਕੇਸ਼ਨ ਸ਼ਿਕਾਇਤਕਰਤਾ ਦੇ ਮੋਬਾਈਲ ਫੋਨ ਦੇ ਜੀ ਪੀ ਐਸ ਦੇ ਆਧਾਰ ਤੇ ਲੋਕੇਸ਼ਨ ਆਪਣੇ ਆਪ ਲੈ ਕੇ ਉਸ ਸ਼ਿਕਾਇਤ ਤੇ ਸੌ ਮਿੰਟਾਂ ਦੇ ਅੰਦਰ ਅੰਦਰ ਕਾਰਵਾਈ ਕਰਕੇ ਸ਼ਿਕਾਇਤਕਰਤਾ ਨੂੰ ਸੂਚਨਾ ਪ੍ਰਦਾਨ ਕਰਦੀ ਹੈ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਪੰਜਾਬ 'ਚ ਪਾਰਲੀਮੈਂਟ ਚੋਣਾਂ ਲਈ ਕੋਈ ਮੂੰਹ ਫੱਟ ਬਣਿਆ ਫਿਰਦਾ ਤੇ ਕਿਸੇ ਦੇ ਮੂੰਹ ਨੂੰ ਤਾਲਾ ਜੜਿਆ ਹੋਇਆ ਹੈ। ਇਹਨਾਂ ਚੋਣਾਂ ਵਿੱਚ Taksali Akali ਦਲ ਦੇ ਪ੍ਰਧਾਨ ਜਥੇਦਾਰ ਰਣਜੀਤ ਸਿੰਘ ਬ੍ਰਹਮਪੁਰਾ ਬਹੁਤਾ ਮੂੰਹ ਖੋਲ੍ਹਣ ਤੋਂ ਟਾਲਾ ਵੱਟ ਰਹੇ ਨੇ ਤੇ ਭਗਵੰਤ ਮਾਨ ਤੇ ਪ੍ਰੈਸਰ ਚੰਦੂ ਮਾਜਰਾ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲੋਕ ਸਭਾ ਹਲਕਾ ਫਿਰੋਜ਼ਪੁਰ, ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਲੋਕ ਸਭਾ ਹਲਕਾ ਬਠਿੰਡਾ ਤੇ ਬਠਿੰਡਾ ਤੋਂ ਸਾਂਝੇ ਫਰੰਟ ਦੇ ਉਮੀਦਵਾਰ Sukhpal singh khaira ਦੇ ਖੜਨ ਨਾਲ ਮੁਕਾਬਲੇ ਦਿਲਚਸਪ ਬਣਦੇ ਜਾ ਰਹੇ ਨੇ। ਫਤਿਹਗੜ੍ਹ ਸਾਹਿਬ ਤੋਂ ਅਕਾਲੀ ਉਮੀਦਵਾਰ ਦਰਬਾਰਾ ਸਿੰਘ ਗੁਰੂ ਬਾਰੇ ਫੈਸਲਾ ਅੱਜ ਜਾਂ ਭਲਕ ਵਿੱਚ ਕਰ ਲਵੇਗਾ। ਉਧਰੋਂ ਪੰਜਾਬ ਬਚਾਓ ਮੋਰਚੇ ਨੇ ਵੱਡਾ ਬਾਦਲ ਨੂੰ ਚੁਣੌਤੀ ਦਿੱਤੀ ਤੇ ਕਿਹਾ ਕਿ ਜੇ ਹਿੰਮਤ ਹੈ ਤਾਂ ਵੱਡਾ ਬਾਦਲ ਸਾਬਕਾ ਆਈਏਐਸ ਅਧਿਕਾਰੀ ਗੁਰਤੇਜ ਸਿੰਘ ਬਰਾੜ ਦੇ ਮੁਕਾਬਲੇ ਚੋਣ ਲੜ ਕੇ ਦੇਖੇ। ਪੰਜਾਬ ਦੀ ਤਬਾਹੀ ਲਈ ਪੰਜਾਬ ਬਚਾਓ ਮੋਰਚੇ ਨੇ ਵੱਡੇ ਬਾਦਲ ਨੂੰ ਦੋਸ਼ੀ ਮੰਨਿਆ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਕੱਤੀ ਮਾਰਚ ਤੋਂ ਵਿਧੀਵਤ ਢੰਗ ਨਾਲ ਆਪਣੀ ਪਾਰਟੀ ਦੀਆਂ ਰੈਲੀਆਂ ਨੂੰ ਰੰਗ ਭਾਗ ਲਾਉਣੇ ਸ਼ੁਰੂ ਕਰ ਰਹੇ ਨੇ। ਚੋਣ ਕਮਿਸ਼ਨ ਨੇ ਕਿਹਾ ਕਿ ਪੰਜਾਹ ਹਜ਼ਾਰ ਰੁਪਏ ਤੋਂ ਵੱਧ ਨਕਦੀ ਜਿਹੜਾ ਲੈ ਕੇ ਇੱਧਰ ਉੱਧਰ ਜਾਏਗਾ, ਉਸ ਉੱਤੇ ਸ਼ਿਕੰਜਾ ਕੱਸਿਆ ਜਾਏਗਾ। Aam admi party ਵਿੱਚ ਵਿਰੋਧੀ ਧਿਰ ਦੇ ਆਗੂ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਕੋਰ ਕਮੇਟੀ ਦੇ ਫੈਸਲੇ ਮੁਤਾਬਕ ਹੀ ਉਹਨਾਂ ਦੀ ਪਾਰਟੀ ਉਮੀਦਵਾਰ ਚੁਣ ਰਹੀ ਹੈ। ਦੂਜੇ ਬੰਨੇ ਪਟਿਆਲੇ ਸ਼ਾਹੀ ਸ਼ਹਿਰ ਤੋਂ ਆਈਆਂ ਰਿਪੋਰਟਾਂ ਇਸ ਸ਼ਹਿਰ ਦੇ ਸਿਆਸੀ ਘਰਾਣਿਆਂ 'ਚ ਦਲ ਬਦਲੀ ਦੇ ਵਰਤਾਰੇ ਦੀ ਵੀ ਮੀਡੀਆ 'ਚ ਚੋਖੀ ਚਰਚਾ ਹੋ ਰਹੀ ਹੈ, ਕਿਉਂਕਿ Taksali Akali ਰਹੇ ਮਰਹੂਮ ਜਸਦੇਵ ਸਿੰਘ ਸੰਧੂ ਦੇ ਪੁੱਤਰ ਵੱਲੋਂ ਕਾਂਗਰਸ ਵਿੱਚ ਰਲਣ ਨਾਲ ਦਲ ਬਦਲੂਆਂ ਦੀ ਪਿਰਤ ਅੱਗੇ ਵੱਧ ਗਈ ਹੈ। ਪੰਜਾਬ ਦੇ ਆਈਏਐਸ ਅਧਿਕਾਰੀ ਇੰਨੇ ਦਿਨੀ ਚੋਣ ਡਿਊਟੀਆਂ ਵਿੱਚ ਉਲਝ ਕੇ ਰਹਿ ਗਏ ਨੇ। ਸੀਨੀਅਰ ਅਫਸਰਾਂ ਦੀਆਂ ਡਿਊਟੀਆਂ ਲਾਉਣ ਲਈ ਕੱਲ੍ਹ ਦਿੱਲੀ ਵਿੱਚ ਇੱਕ ਵੱਡੀ ਮੀਟਿੰਗ ਹੋਈ। ਪੰਜਾਬ ਵਿੱਚ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਨਸ਼ਿਆਂ ਦੀ ਫੜੋ-ਫੜੀ ਵਿੱਚ ਪੰਜਾਬ ਪੂਰੇ ਮੁਲਕ ਵਿੱਚੋਂ ਪਹਿਲੇ ਨੰਬਰ ਤੇ ਆ ਗਿਆ ਹੈ। ਮੁਲਕ ਭਰ ਵਿੱਚੋਂ ਹੋਈ ਬਰਾਮਦਗੀ 'ਚ ਪੰਜਾਬ ਦਾ ਹਿੱਸਾ ਚੌਂਹਠ ਫੀਸਦੀ ਬਣਦਾ ਹੈ। ਨਸ਼ਿਆਂ, ਨਕਦੀ ਤੇ ਸੋਨੇ ਦੀ ਸਮੁੱਚੀ ਬਰਾਮਦਗੀ 'ਚ ਪੰਜਾਬ ਚੌਥੇ ਨੰਬਰ ਤੇ ਰਿਹਾ ਹੈ। ਪੰਜਾਬ 'ਚ ਚੋਣ ਜ਼ਾਬਤੇ ਮਗਰੋਂ ਚੁਰਾਸੀ ਦਸ਼ਮਲਵ ਤੀਹ ਕਰੋੜ ਦੇ ਨਸ਼ੇ ਫੜੇ ਗਏ। ਦੇਸ਼ ਭਰ ਵਿੱਚ ਹੁਣ ਤੱਕ ਇੱਕ ਸੌ ਬੱਤੀ ਕਰੋੜ ਦੇ ਨਸ਼ੇ ਫੜੇ ਗਏ। ਪੰਜਾਬ ਮਗਰੋਂ ਦੂਜਾ ਨੰਬਰ ਮਨੀਪੁਰ ਦਾ ਆਉਂਦਾ ਹੈ, ਜਿੱਥੇ ਇੱਕੀ ਦਸ਼ਮਲਵ ਅਠਾਰਾਂ ਕਰੋੜ ਦੇ ਨਸ਼ੇ ਫੜੇ ਗਏ ਤੇ ਤੀਜੇ ਨੰਬਰ ਉੱਤੇ ਯੂਪੀ ਰਿਹਾ, ਜਿੱਥੇ ਚੌਦਾਂ ਦਸ਼ਮਲਵ ਅਠਾਹਠ ਕਰੋੜ ਤੇ ਰਾਜਸਥਾਨ ਵਿੱਚ ਤਿੰਨ ਦਸ਼ਮਲਵ ਸਤਾਹਠ ਕਰੋੜ ਦੇ ਨਸ਼ੇ ਫੜੇ ਗਏ। ਪਟਿਆਲਾ ਤੋਂ ਤੇ ਰਾਜਪੁਰਾ ਤੋਂ ਅੱਜ ਦੀਆਂ ਖਬਰਾਂ ਅਨੁਸਾਰ ਡੇਢ ਕੁਇੰਟਲ ਚਾਂਦੀ ਦੇ ਗਹਿਣੇ ਫੜੀਚਣ ਦੀਆਂ ਖਬਰਾਂ ਨੇ। ਅਮੇਠੀ ਤੋਂ ਖਬਰਾਂ ਆਈਆਂ ਕਿ ਇੱਕ ਬੁੱਢੇ ਕਾਂਗਰਸੀ ਦਾ ਪੁੱਤਰ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਵਿਰੁੱਧ ਚੋਣਾਂ ਲੜੇਗਾ। ਜੰਮੂ 'ਚ ਬਹੁਜਨ ਸਮਾਜ ਪਾਰਟੀ ਦੇ ਜਨਰਲ ਸਕੱਤਰ ਏ ਐਸ ਮੋਦਨ ਸਣੇ ਸੋਲਾਂ ਹੋਰ ਆਗੂ ਕਾਂਗਰਸ ਵਿੱਚ ਰਲ ਗਏ।
ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੇ ਕਿਹਾ ਕਿ ਮੋਦੀ ਐਲ ਕੇ ਅਡਵਾਨੀ ਜਿਹੇ ਬਜ਼ੁਰਗ ਆਗੂਆਂ ਦੀ ਬੇਇੱਜ਼ਤੀ ਕਰਨ ਵਿੱਚ ਮਾਹਰ ਹੈ ਤੇ ਕੋਈ ਵੀ ਕਸਰ ਬਾਕੀ ਨਹੀਂ ਛੱਡ ਰਿਹਾ। ਦਿੱਲੀ ਦੇ ਬੇਗੂਸਰਾਏ ਤੋਂ ਨੌਜਵਾਨ ਆਗੂ ਕਨ੍ਹਈਆ ਕੁਮਾਰ, ਜੋ ਭਾਰਤੀ ਕਮਿਊਨਿਸਟ ਪਾਰਟੀ ਦੇ ਉਮੀਦਵਾਰ ਹਨ, ਉਹਨਾਂ ਕਿਹਾ ਕਿ ਕੇਂਦਰੀ ਮੰਤਰੀ ਗਿਰੀਰਾਜ ਦੀ ਹਾਲਤ ਇਉਂ ਹੈ ਜਿਵੇਂ ਨਿਆਣਾ ਸਕੂਲ ਜਾਣ ਤੋਂ ਯਕੀ ਤਕੀ ਵਿੱਚ ਡਰਦਾ ਹੁੰਦਾ ਹੈ। ਕੇਂਦਰੀ ਮੰਤਰੀ ਰਵੀ ਸ਼ੰਕਰ ਪ੍ਰਸਾਦ ਨੂੰ ਬੀਜੇਪੀ ਵੱਲੋਂ ਪਟਨਾ ਸਾਹਿਬ ਤੋਂ ਉਮੀਦਵਾਰ ਬਣਾਏ ਜਾਣ ਤੇ ਜਦੋਂ ਉੱਥੇ ਪੁੱਜੇ ਤਾਂ ਲੋਕਾਂ ਨੇ ਕਾਲੀਆਂ ਝੰਡੀਆਂ ਤੇ ਉਹਨਾਂ ਦੇ ਉਲਟ ਨਾਅਰੇ ਲਾ ਕੇ ਨਿੱਘਾ ਸਵਾਗਤ ਕੀਤਾ। ਅੱਜ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਸੁਨੀਲ ਅਰੋੜਾ ਨੇ ਦਿੱਲੀ ਵਿੱਚ ਚੋਣ ਪ੍ਰਬੰਧਾਂ ਬਾਰੇ ਇੱਕ ਕਿਤਾਬਚਾ ਜਾਰੀ ਕਰ ਦਿੱਤਾ ਹੈ। ਸਾਬਕਾ ਕੇਂਦਰੀ ਕਾਂਗਰਸੀ ਮੰਤਰੀ ਪਵਨ ਕੁਮਾਰ ਬਾਂਸਲ ਨੇ ਮੌਜੂਦਾ ਬੀਜੇਪੀ ਮੈਂਬਰ ਪਾਰਲੀਮੈਂਟ ਕਿਰਨ ਖੇਰ ਉੱਤੇ ਚੰਡੀਗੜ੍ਹ 'ਚ ਤਿੱਖੀਆਂ ਟਿੱਪਣੀਆਂ ਕੀਤੀਆਂ ਤੇ ਕਿਹਾ ਕਿ ਬੀਬੀ ਚੰਡੀਗੜ੍ਹ ਦਾ ਕੁਝ ਨਹੀਂ ਸਵਾਰ ਸਕੀ। ਚੌਟਾਲੇ ਲਗਾਤਾਰ ਸਿਆਸੀ ਸੇਕ ਹਰਿਆਣੇ ਵਿੱਚ ਝੱਲ ਰਹੇ ਨੇ। ਇਹਨਾਂ ਚੋਣਾਂ ਸਦਕੇ ਹਰਿਆਣਾ 'ਚ ਹੋਰ ਵੀ ਸਿਆਸੀ ਝਟਕੇ ਲੱਗਣੇ ਸ਼ੁਰੂ ਹੋ ਗਏ ਨੇ। ਇਨੈਲੋ ਦੇ ਨੇਤਾ ਅਭੈ ਚੌਟਾਲਾ ਦੀ ਕੁਰਸੀ ਜਾਂਦੀ ਲੱਗੀ ਹੈ। ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੇ ਕਿਹਾ ਕਿ ਨੰਬਰ ਗੇਮ ਕਾਰਨ ਚੌਟਾਲਾ ਨੇ ਅਸਤੀਫਾ ਦਿੱਤਾ। ਅੰਮ੍ਰਿਤਸਰ ਸਾਹਿਬ ਵਿੱਚ ਭਾਜਪਾ ਦੀ ਰੈਲੀ 'ਚ ਸ਼ਵੇਤ ਮਲਕ ਤੇ ਅਨਿਲ ਜੋਸ਼ੀ ਦੇ ਹਮਾਇਤੀ ਆਪੋ ਵਿੱਚ ਭਿੜੇ, ਛਿੱਤਰੋ ਛਿੱਤਰੀ ਤੇ ਹੱਥੋਂ ਪਾਈ ਹੋਣ ਦੀਆਂ ਖਬਰਾਂ ਆਈਆਂ। ਹਰਿਆਣੇ ਦੀ ਉੱਘੀ ਡਾਂਸਰ ਸਪਨਾ ਚੌਧਰੀ ਕਾਂਗਰਸ ਵਿੱਚ ਸ਼ਾਮਲ ਹੁੰਦੀ ਹੁੰਦੀ ਉਮਰ ਦੇ ਫੰਡੇ ਕਾਰਨ ਰਹਿ ਗਈ ਹੈ। ਉਸ ਦੀਆਂ ਪ੍ਰਿਯੰਕਾ ਗਾਂਧੀ ਨਾਲ ਫੋਟੋਆਂ ਵੀ ਸੋਸ਼ਲ ਸਾਈਟਾਂ ਉੱਤੇ ਵਾਇਰਲ ਹੋ ਚੁੱਕੀਆਂ ਨੇ। ਜੈਪ੍ਰਦਾ ਭਾਜਪਾ 'ਚ ਸ਼ਾਮਲ ਹੋ ਗਈ ਹੈ ਤੇ ਜੈਪ੍ਰਦਾ ਸਮੇਤ ਭਾਜਪਾ ਨੇ ਆਪਣੀ ਉਨੱਤੀ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਯੂਪੀ ਤੋਂ ਉਨੱਤੀ ਉਮੀਦਵਾਰਾਂ 'ਚ ਕੇਂਦਰੀ ਮੰਤਰੀ ਮੇਨਕਾ ਗਾਂਧੀ ਤੇ ਉਸਦੇ ਪੁੱਤਰ ਵਰੁਣ ਗਾਂਧੀ ਦੇ ਨਾਂ ਵੀ ਇਸ ਸੂਚੀ 'ਚ ਸ਼ਾਮਲ ਨੇ। ਨਵੀਂ ਦਿੱਲੀ ਤੋਂ ਖਬਰਾਂ ਅਨੁਸਾਰ ਬੀਜੇਪੀ ਨੇ ਸਾਬਕਾ ਪ੍ਰਧਾਨ ਤੇ ਲੋਕ ਸਭਾ ਮੈਂਬਰ ਮੁਰਲੀ ਮਨੋਹਰ ਜੋਸ਼ੀ ਨੂੰ ਵੀਹ ਸੌ ਉੱਨੀ ਦੀਆਂ ਲੋਕ ਸਭਾ ਚੋਣਾਂ ਨਾ ਲੜਨ ਵਾਸਤੇ ਤੇ ਆਪਣੀ ਮੁਰਲੀ ਬੰਦ ਰੱਖੀ ਰੱਖਣ ਵਾਸਤੇ ਆਖਿਆ ਹੈ।
ਪਹਿਲੇ ਪਾਤਸ਼ਾਹ ਸ੍ਰੀ Guru Nanak dev ji ਦੇ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਉਤਸਵ ਦੇ ਸਬੰਧ ਵਿੱਚ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਪ੍ਰਵਾਸ ਕਰਦਿਆਂ ਸਿੱਖ ਸੰਗਤਾਂ ਵਿੱਚ ਕਾਫੀ ਉਤਸ਼ਾਹ ਹੈ। ਕੈਨੇਡਾ ਦੇ ਸ਼ਹਿਰ ਸਰੀ ਦੀ ਸਿੱਖ ਮੋਟਰਸਾਈਕਲ ਕਲੱਬ ਵੱਲੋਂ ਤਿੰਨ ਅਪ੍ਰੈਲ ਤੋਂ ਕੈਨੇਡਾ ਤੋਂ ਪੰਜਾਬ ਦੀ ਇਤਿਹਾਸਕ ਨਗਰੀ ਸੁਲਤਾਨਪੁਰ ਲੋਧੀ ਤੱਕ ਛੇ ਮੋਟਰਸਾਈਕਲ ਰਾਹੀਂ ਵਰਲਡ ਟੂਰ ਆਯੋਜਨ ਕੀਤਾ ਜਾ ਰਿਹਾ ਹੈ। ਕਲੱਬ ਦੇ ਪ੍ਰਧਾਨ ਯਾਦਵਿੰਦਰ ਸਿੰਘ ਸਿੱਧੂ ਅਤੇ ਰਛਪਾਲ ਸਿੰਘ ਨੇ ਦੱਸਿਆ ਕਿ ਕਲੱਬ ਦਾ ਛੇ ਮੈਂਬਰੀ ਜਥਾ ਮੋਟਰਸਾਈਕਲਾਂ ਰਾਹੀਂ ਤਿੰਨ ਅਪ੍ਰੈਲ ਨੂੰ ਵੈਨਕੂਵਰ ਤੋਂ ਇੰਗਲੈਂਡ, ਫਰਾਂਸ ਅਤੇ ਯੂਰਪ ਦੇ ਚੋਣਵੇਂ ਦੇਸ਼ਾਂ ਤੋਂ ਹੁੰਦਾ ਈਰਾਨ ਰਾਹੀਂ ਪਾਕਿਸਤਾਨ ਸਥਿਤ ਸ਼੍ਰੀ ਨਨਕਾਣਾ ਸਾਹਿਬ ਪੁੱਜੇਗਾ। ਪੰਤਾਲੀ ਦਿਨਾਂ ਮਗਰੋਂ ਇਹ ਜਥਾ ਵਾਹਗਾ ਸਰਹੱਦ ਰਾਹੀਂ ਭਾਰਤ ਦਾਖਲ ਹੋ ਕੇ ਸੁਲਤਾਨਪੁਰ ਲੋਧੀ ਆਏਗਾ। ਇਸ ਟੂਰ ਦਾ ਖਰਚਾ ਜਥੇ ਦੇ ਮੈਂਬਰਾਂ ਵੱਲੋਂ ਖੁਦ ਖਰਚ ਕੀਤਾ ਜਾਣਾ। ਇਕੱਤਰ ਹੋਣ ਵਾਲੀ ਰਾਸ਼ੀ ਮਾਨਵਤਾ ਦੇ ਭਲੇ ਲਈ ਯਤਨਸ਼ੀਲ ਖਾਲਸਾ ਏਡ ਨੂੰ ਸੌਂਪੀ ਜਾਏਗੀ। ਸੌ ਸਾਲ ਜਾਂ ਉਸ ਤੋਂ ਵੱਧ ਉਮਰ ਦੇ ਵੋਟਰਾਂ ਦੀ ਸੂਚੀ ਵਿੱਚ ਗੜਬੜੀ ਦਾ ਚੋਣ ਕਮਿਸ਼ਨ ਨੇ ਸਖਤ ਨੋਟਿਸ ਲੈਂਦਿਆਂ ਆਖਿਆ ਕਿ ਇਨ੍ਹਾਂ ਪੰਜ ਹਜ਼ਾਰ ਨੌ ਸੌ ਸਤਾਰਾਂ ਵੋਟਰਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਾ ਕੇ ਰਿਪੋਰਟ ਤਲਬ ਕੀਤੀ ਗਈ ਹੈ। ਏ ਆਰ ਓਜ਼ ਨੂੰ ਬੂਥ ਲੈਵਲ ਅਫਸਰਾਂ ਰਾਹੀਂ ਘਰੋਂ ਘਰੀ ਜਾ ਕੇ ਇਹਨਾਂ ਵੋਟਰਾਂ ਬਾਰੇ ਪੂਰੇ ਵੇਰਵੇ ਭੇਜਣ ਨੂੰ ਆਖਿਆ, ਜਿਸ ਵਿੱਚ ਉਹਨਾਂ ਦੀ ਉਮਰ ਦੇ ਨਾਲ-ਨਾਲ ਇਹਨਾਂ ਦੀ ਮੌਜੂਦਾ ਸਥਿਤੀ ਬਾਰੇ ਵੀ ਜਾਣਕਾਰੀ ਮੰਗੀ ਗਈ ਸੀ। ਉਮਰ ਵਿੱਚ ਵੱਡੀਆਂ ਗਲਤੀ ਦੇ ਨਾਲ ਨਾਲ ਰਿਸ਼ਤਿਆਂ ਸੰਬੰਧੀ ਜਾਣਕਾਰੀ ਤੇ ਫੋਟੋਆਂ ਵਿੱਚ ਵੀ ਵੱਡੀਆਂ ਗਲਤੀਆਂ ਸਾਹਮਣੇ ਆਈਆਂ। ਚੋਣ ਕਮਿਸ਼ਨ ਨੇ ਏ ਆਰ ਓ ਦੇ ਇਸਤੇਮਾਲ ਤੋਂ ਬਾਅਦ ਵੋਟਰ ਸੂਚੀਆਂ ਵਿੱਚ ਔਰਤਾਂ ਨੂੰ ਮਰਦ ਦੱਸਣ, ਪਤੀ ਪਤਨੀ ਨੂੰ ਪਿਓ ਪੁੱਤ ਵਰਗੀਆਂ ਕਈ ਗਲਤੀਆਂ ਸਾਹਮਣੇ ਆਈਆਂ। ਇਸ ਤੋਂ ਇਲਾਵਾ ਮਰਦ ਵੋਟਰ ਦੀ ਥਾਂ ਔਰਤ ਦੀ ਤਸਵੀਰ ਜਾਂ ਔਰਤ ਦੀ ਥਾਂ ਮਰਦ ਦੀ ਤਸਵੀਰ ਵਰਗੇ ਮਾਮਲੇ ਵੀ ਸਾਹਮਣੇ ਆਏ ਹੈ, ਜਿਨ੍ਹਾਂ ਨੂੰ ਹੁਣ ਠੀਕ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦੋਹਰੀਆਂ ਵੋਟਾਂ ਦੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਵਿੱਚ ਜੋ ਵੀ ਦੋਸ਼ੀ ਹੋਏਗਾ, ਉਸ ਖਿਲਾਫ ਸਖਤ ਕਾਰਵਾਈ ਹੋਏਗੀ। ਕੁਝ ਪਿੰਡਾਂ ਵਿੱਚ ਲੋਕਾਂ ਵੱਲੋਂ ਦੋਹਰੀਆਂ ਵੋਟਾਂ ਬਣਾਈਆਂ ਗਈਆਂ ਤੇ ਉਹ ਵੋਟਾਂ ਭੁਗਤਾਉਂਦੇ ਕਿ ਸਰਕਾਰੀ ਸਹੂਲਤਾਂ ਦਾ ਫਾਇਦਾ ਵੀ ਚੁੱਕ ਸਕਣ। ਚੋਣ ਕਮਿਸ਼ਨ ਦੇ ਧਿਆਨ ਵਿੱਚ ਇਹ ਮਾਮਲਾ ਆਇਆ। ਅਜਿਹਾ ਕਰਨਾ ਇੱਕ ਜੁਰਮ ਹੈ। ਵੋਟਰ ਕਾਰਡ ਨੂੰ ਆਧਾਰ ਨਾਲ ਜੋੜਨ ਤੇ ਦਿੱਕਤਾਂ ਹੋਰ ਵੱਧ ਜਾਂਦੀਆਂ। ਸੁਪਰੀਮ ਕੋਰਟ ਨੂੰ ਵੀ ਇਸ ਦੀ ਜਾਇਜ਼ਤਾ ਤੇ ਸ਼ੱਕ ਜ਼ਾਹਰ ਕਰਦਿਆਂ ਆਧਾਰ ਨੂੰ ਬੈਂਕ ਅਤੇ ਹੋਰ ਸਕੀਮਾਂ ਵਿੱਚ ਗੈਰ ਜ਼ਰੂਰੀ ਕਰਾਰ ਦਿੱਤਾ ਸੀ।
ਪੰਜਾਬ ਦੇ ਮੌਸਮ ਦਾ ਹਾਲ ਤੇ ਤੁਹਾਨੂੰ ਦੱਸੀਏ, ਅੱਜ ਤਿੱਖੀ ਧੁੱਪ ਚੜ੍ਹੀ ਰਹੀ, ਬੱਦਲਵਾਈ ਦਾ ਹੁਣ ਨਾਂ ਨਿਸ਼ਾਨ ਨਹੀਂ, ਬੱਦਲਵਾਈ ਚੁੱਕੀ ਗਈ ਹੈ। ਮੌਸਮ ਮਾਹਿਰ ਕਹਿੰਦੇ ਆ ਕਿ ਆਉਣ ਵਾਲੇ ਦਿਨਾਂ ਵਿੱਚ ਮੌਸਮ ਸਾਫ਼ ਰਹੇਗਾ। ਹੁਣ ਕਿਸਾਨਾਂ ਨੇ ਵੀ ਸੰਤੁਸ਼ਟੀ ਪ੍ਰਗਟਾਉਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਕਣਕਾਂ ਹਾਲੇ ਹਰੀਆਂ ਭਰੀਆਂ ਖੜੀਆਂ। ਕਿਸਾਨ ਕਹਿੰਦੇ ਆ ਜੇ ਚੰਗੀ ਤਰ੍ਹਾਂ ਧੁੱਪਾਂ ਲੱਗ ਗਈਆਂ ਤਾਂ ਕਣਕਾਂ ਪੱਕਣ ਦੇ ਕਿਨਾਰੇ ਜਾਣਗੀਆਂ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ੍ਹ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।